HOSHIARPUR NEWS ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਮੇਰੇ ਵੱਲੋਂ, ਜਾਣੀ ਕਿ ਦਿਲਬਾਗ ਸਿੰਘ ਗੁਰਾਇਆ ਵੱਲੋਂ ਸਤਿ ਸ਼੍ਰੀ ਅਕਾਲ। ਅੱਜ ਪਹੁੰਚੇ ਹਾਂ ਜੀ ਹਲਕਾ ਮੁਕੇਰੀਆਂ ਦੇ ਆਮ ਆਦਮੀ ਪਾਰਟੀ ਦੇ ਸੁਲੱਖਣ ਸਿੰਘ ਜੀ ਜੱਗੀ ਦੇ ਘਰ, ਜਿਨ੍ਹਾਂ ਤੇ ਬੀਤੇ ਦਿਨੀ ਇੱਕ ਕਾਤਲਾਨਾ ਹਮਲਾ ਕੀਤਾ ਗਿਆ, ਜਿਨ੍ਹਾਂ ਨੂੰ ਗੰਭੀਰ ਰੂਪ ਵਿੱਚ ਉਹਨਾਂ ਦੇ ਘਰ ਦੇ ਮੂਹਰੇ ਹੀ ਸੱਟਾਂ ਲਗਾ ਕੇ ਸੁੱਟ ਦਿੱਤਾ ਗਿਆ ਔਰ ਉਹਨਾਂ ਨੂੰ ਤੁਰੰਤ ਜਿਹੜਾ ਇੱਥੋਂ DMC Ludhiana ਵਿਖੇ ਰੈਫਰ ਕੀਤਾ ਗਿਆ। ਅੱਜ ਉਹਨਾਂ ਦੇ ਨਿਵਾਸ ਸਥਾਨ ਤੇ ਪਹੁੰਚੇ ਹਾਂ, ਜਾਣਦੇ ਹਾਂ ਉਹਨਾਂ ਦੇ ਕੋਲੋਂ ਜਿਹੜੇ ਉਹ ਕੀ ਕਹਿਣਾ ਚਾਹੁੰਦੇ ਨੇ। ਸਤਿ ਸ਼੍ਰੀ ਅਕਾਲ ਜੀ।
ਬਹੁਤ ਬਹੁਤ ਧੰਨਵਾਦ HOSHIARPUR NEWS ਦੀ ਸਮੁੱਚੀ ਟੀਮ ਦਾ, ਜਿਨ੍ਹਾਂ ਨੇ ਅੱਜ ਮੇਰੇ ਕੋਲ ਆ ਕੇ ਲੋਕਾਂ ਦੇ ਰੂਬਰੂ ਕਰਨ ਦਾ ਮੈਨੂੰ ਮੌਕਾ ਦਿੱਤਾ।
ਜੱਗੀ ਜੀ, ਕੀ ਕਾਰਨ ਰਿਹਾ ਜਿਹੜਾ ਤੁਹਾਡੇ ਤੇ ਹਮਲਾ ਹੋਇਆ ਦਾ, ਅਜੇ ਤੱਕ ਜਿਹੜੀ ਉਹਨਾਂ ਦੀ ਦੋਸ਼ੀਆਂ ਦੀ ਗ੍ਰਿਫਤਾਰੀ ਆ ਉਹ ਨਹੀਂ ਹੋਈ, ਕੀ ਕਾਰਨ ਹੈ?
ਕਾਰਨ ਤੁਸੀਂ ਮੇਰੇ ਤੋਂ ਵੀ ਪੁੱਛ ਲਓ ਜਾਂ ਤੁਸੀਂ ਆਮ ਆਵਾਮ ਕੋਲੋਂ ਬੇਸ਼ੱਕ ਪੁੱਛ ਲਓ ਮੁਕੇਰੀਆਂ ਹਲਕੇ ਦੇ ਕੋਲ, ਕਿ ਤੁਹਾਨੂੰ ਹਰ ਬੰਦੇ ਦੀ ਜਿਹੜੀ ਆਵਾਜ਼ ਇਹ ਸੁਣਾਈ ਦੇਗੀ ਕਿ ਜਿਹੜਾ ਹਮਲਾ ਸੀ ਇਹ ਇੱਕ ਪੋਲੀਟੀਕਲ ਹਮਲਾ ਸੀ। ਇਹ ਹਮਲੇ ਦੇ ਪਿੱਛੇ ਆਪਾਂ ਜੇ ਕਹਿ ਲਈਏ ਸਰਕਾਰੀ ਤੰਤਰ ਜਾਂ ਇੱਥੋਂ ਦੀ ਮੌਜੂਦਾ ਸਰਕਾਰ ਹੈ, ਉਹਦੀ ਮਿਲੀ ਭੁਗਤ ਨਾਲ ਇਹ ਹਮਲਾ ਕਰਾਇਆ ਗਿਆ ਸੀ।
ਦੇਖਿਆ ਜਾ ਰਿਹਾ ਕਿ ਤੁਸੀਂ ਕਾਫੀ ਲੰਮੇ ਸਮੇਂ ਤੋਂ ਜਿਹੜੀ ਭੂ ਮਾਫੀਆ ਦੇ ਖਿਲਾਫ, ਰੇਤ ਮਾਫੀਆ ਦੇ ਖਿਲਾਫ ਜਿਹੜੀ ਇੱਕ ਆਵਾਜ਼ ਚੱਕ ਰਹੇ ਸੀ, ਕੀ ਲੱਗਦਾ ਇਸ ਚੀਜ਼ ਨੂੰ ਲੈ ਕੇ ਜਿਹੜਾ ਹਮਲਾ ਤੁਹਾਡੇ ਤੇ ਕਰਾਇਆ ਗਿਆ?
ਬਿਲਕੁਲ, ਮੇਰੀ ਨਿੱਜੀ ਦੁਸ਼ਮਣੀ ਕਿਸੇ ਨਾਲ ਨਹੀਂ ਅੱਜ ਤੱਕ। ਮੇਰਾ ਪੋਲੀਟੀਕਲ ਜਿਹੜਾ ਕੈਰੀਅਰ ਹੈ ਪਿਛਲਾ, ਬੇਸ਼ੱਕ ਤੁਸੀਂ ਉਹਦੀ ਘੋਖ ਛਾਣਬੀਨ ਕਰ ਲਓ, ਅੱਜ ਤੱਕ ਮੇਰੀ ਕਿਸੇ ਨਾਲ ਕੋਈ ਲੜਾਈ ਨਾ, ਕੋਈ ਰੰਜਿਸ਼ਬਾਜੀ ਨਾ ਮੈਂ ਕਿਸੇ ਨਾਲ ਨਜਾਇਜ਼ ਕੀਤੀ ਹੈ। ਆਪਾਂ ਕਾਫੀ ਲੰਮੇ ਸਮੇਂ ਤੋਂ ਰੇਤ mafia, mining mafia, crusher mafia ਜਿਹੜਾ ਸਾਡੇ ਇਲਾਕੇ 'ਚ ਬਹੁਤ ਜ਼ਿਆਦਾ ਫੈਲ ਚੁੱਕਾ ਸੀ, ਉਹਦੇ ਖਿਲਾਫ ਆਵਾਜ਼ ਬੁਲੰਦ ਕਰ ਰਹੇ ਸੀ ਔਰ ਉਹਨਾਂ ਲੋਕਾਂ ਨੇ ਉਸ ਆਵਾਜ਼ ਨੂੰ ਬੰਦ ਕਰਨ ਦੇ ਲਈ, ਜਿਹੜੇ ਹੋਰ ਵੀ ਲੋਕ ਆਵਾਜ਼ ਚੱਕਦੇ ਸੀ ਉਹਨਾਂ ਨੂੰ ਘਰ ਬਿਠਾਉਣ ਦੇ ਲਈ ਇਹ ਮੇਰੇ ਤੇ ਬਿਲਕੁਲ ਸਾਜ਼ਿਸ਼ ਤਹਿਤ ਪ੍ਰਸ਼ਾਸਨ ਦੇ ਨਾਲ ਮਿਲ ਕੇ ਇਹ ਹਮਲਾ ਕੀਤਾ ਔਰ ਉਸ ਤੋਂ ਬਾਅਦ ਜਿਹੜਾ ਆਪਣਾ ਕਾਰੋਬਾਰ ਹੈ ਉਹਨਾਂ ਨੇ 10 ਗੁਣਾ ਵਧਾ ਦਿੱਤਾ।
ਤੁਹਾਨੂੰ ਕਿਸ ਤੇ ਸ਼ੱਕ ਜ਼ਾਹਰ ਹੁੰਦਾ ਇਸ ਤੇ?
ਮੈਂ ਬਿਲਕੁਲ, ਮੈਂ ਜੋ ਜਿਹੜੀ ਗੱਲ ਕੀ ਪਹਿਲੀ ਫਸਟ ਜਿਹੜੀ ਮੁਕੇਰੀਆਂ ਪੁਲਿਸ ਨੇ ਮੇਰੇ ਤੋਂ ਬਿਆਨ ਲਏ ਸੀ, ਮੈਂ ਉਹ 'ਚ ਆਪਣੀ ਸਟੇਟਮੈਂਟ ਦਿੱਤੀ ਹੈ। ਪੁਲਿਸ ਨੇ ਅੱਜ ਤੱਕ ਉਹਨਾਂ ਬੰਦਿਆਂ ਨੂੰ ਪਰਚੇ ਦਰਜ ਨਾ ਕੀ ਸੀ, ਅੱਜ ਤੱਕ ਉਹਨਾਂ ਨੂੰ ਥਾਣੇ ਬੁਲਾ ਕੇ ਪੁੱਛਿਆ ਤੱਕ ਨਹੀਂ ਹੈ।
ਕੀ ਲੱਗਦਾ ਇਸ ਚੀਜ਼ ਦੀ ਜਿਹੜੀ ਆਵਾਜ਼ ਆ ਤੁਸੀਂ ਪ੍ਰਸ਼ਾਸਨ ਦੇ ਅੱਗੇ ਕਿੱਥੇ ਕਿੱਥੇ ਤੱਕ ਲਾ ਕੇ ਗਏ?
ਮੈਂ 2 ਮਹੀਨੇ ਤਾਂ ਮੇਰਾ ਜਿਹੜਾ ਇਲਾਜ ਸੀ ਪਹਿਲਾਂ CMC ਜਾਂ ਹੁਸ਼ਿਆਰਪੁਰ ਦੇ ਅਲੱਗ-ਅਲੱਗ ਹਸਪਤਾਲਾਂ ਵਿੱਚ ਹੁੰਦਾ ਰਿਹਾ। ਮੈਂ ਉਸ ਤੋਂ ਬਾਅਦ ਜਦੋਂ ਘਰ ਆਇਆ, ਘਰ ਆਉਣ ਤੋਂ ਬਾਅਦ ਮੈਂ SSP ਸਾਹਿਬ ਨੂੰ ਮਿਲ ਕੇ ਖੁਦ ਆਇਆ, SSP ਸਾਹਿਬ ਨੂੰ ਮਿਲਿਆ ਮੈਂ। SSP ਸਾਹਿਬ ਨੇ ਮੈਨੂੰ SP Sandhu ਸਾਹਿਬ ਨੂੰ ਮਿਲਣ ਨੂੰ ਕਿਹਾ, ਉਹਨਾਂ ਨੂੰ ਵੀ ਮਿਲੇ ਆ, SP Dharamvir ਜੀ ਨੂੰ ਮਿਲੇ ਆ, ਕੱਲ੍ਹ ਪਰਸੋਂ DSP D ਆਏ ਸੀ ਮੇਰੇ ਤੋਂ ਸ਼ਰਮਾ ਜੀ। ਮਗਰ ਅੱਜ ਤੱਕ ਕੋਈ ਜਿਹੜੀ ਇਨਕੁਆਰੀ ਹੈ ਕਿਸੇ ਪਾਸੇ ਨਹੀਂ। ਪਹਿਲਾਂ ਤਾਂ ਸਾਡੇ ਪਰਿਵਾਰ ਨੂੰ ਇਹੀ ਕਹਿੰਦੇ ਰਹੇ ਕਿ ਇੱਕ ਅਸੀਂ ਸਿੱਟ ਬਣਾਤੀ ਹੈ, ਮਗਰ ਕਾਗਜ਼ਾਂ 'ਚ ਕੁਛ ਨਹੀਂ ਬਣਾਇਆ। ਸਿਰਫ ਜ਼ਬਾਨੋਂ ਜ਼ਬਾਨੀ, ਸਿਰਫ ਸਾਡੀਆਂ ਅੱਖਾਂ ਪੂੰਝਣ ਲਈ ਪਹਿਲਾਂ ਸਿੱਟ ਬਣਾਤੀ ਹੈ, ਫਿਰ SP Sandhu ਸਾਹਿਬ ਕੋਲ ਕੇਸ ਚਲਾ ਗਿਆ, ਫਿਰ SP Dharamvir ਕੋਲ ਚਲਾ ਗਿਆ, ਹੁਣ ਪਤਾ ਲੱਗਾ ਕਿ ਜਿਹੜੇ DSP D ਕੋਲ ਚਲਾ ਗਿਆ। ਇਹ ਗੱਲ ਕੀ ਅੱਗੇ ਤੋਂ ਅੱਗੇ ਫਾਈਲਾਂ ਜਾਈ ਜਾਂਦੀਆਂ, ਮਗਰ ਜੇ ਅਸੀਂ ਪੁੱਛਦੇ ਹਾਂ ਤੇ ਅੱਗੋਂ ਹੱਸ ਕੇ ਸਾਰੇ ਅਧਿਕਾਰੀ ਇਹੀ ਕਹਿ ਦਿੰਦੇ ਹੈਗੇ ਮਜ਼ਾਕੀਆ ਲਿਹਾਜ਼ ਨਾਲ ਕਿ ਇਹ ਤੇ ਸਾਡਾ ਪੋਲੀਟੀਕਲ ਦਬਾਅ ਹੈ, ਅਸੀਂ ਇੱਥੇ ਕੁਛ ਨਹੀਂ ਕਰ ਸਕਦੇ।
ਆਮ ਆਦਮੀ ਪਾਰਟੀ ਦੇ ਇੱਕ ਤੁਸੀਂ ਸੀਨੀਅਰ ਅਧਿਕਾਰੀ ਵੀ ਰਹੇ ਹੋ, ਬੁਲਾਰੇ ਵੀ ਰਹੇ ਹੋ ਬਹੁਤ ਚੰਗੇ। 2017 ਦੀਆਂ ਵਿਧਾਨ ਸਭਾ ਚੋਣਾਂ ਵੀ ਤੁਸੀਂ ਲੜੀਆਂ। ਕੀ ਲੱਗਦਾ ਪਾਰਟੀ ਨੇ ਇਸ ਮੁੱਦੇ ਤੇ ਕੋਈ ਸਟੈਂਡ ਲਿਆ?
ਪਾਰਟੀ ਬਿਲਕੁਲ ਨਾਲ ਹੈ ਜੀ। ਜਦੋਂ ਮੈਂ ਹੋਸਪਿਟਲ ਸੀ ਤਾਂ ਸਾਡੇ ਜ਼ਿਲ੍ਹਾ ਪ੍ਰਧਾਨ ਸੰਦੀਪ ਸੈਣੀ ਜੀ ਦੋ ਵਾਰੀ ਖੁਦ ਐਸਐਸਪੀ ਨੂੰ ਮਿਲ ਕੇ ਗਏ ਆ। ਮੈਂ ਆਪ ਖੁਦ ਮਿਲ ਕੇ ਆਇਆ। ਡੀਐਸਪੀ ਦਫ਼ਤਰ ਮੂਹਰੇ ਧਰਨਾ ਪਾਰਟੀ ਵੱਲੋਂ ਦਿੱਤਾ ਗਿਆ ਸੀ, ਉਹ 'ਚ ਸਾਰੀ ਸ਼ਮੂਲੀਅਤ ਕੀਤੀ ਸੀ ਪੂਰੇ ਜ਼ਿਲ੍ਹੇ ਦੀ ਟੀਮ ਨੇ। ਮਗਰ ਪਤਾ ਨਹੀਂ ਮੈਨੂੰ, ਸਾਨੂੰ ਨਹੀਂ ਸਮਝ ਆ ਰਹੀ ਕਿ ਕੀ ਮਜਬੂਰੀਆਂ ਹੈ ਮੁਕੇਰੀਆਂ ਦੇ ਡੀਐਸਪੀ ਦੀਆਂ ਤੇ ਕਿਉਂ ਨਹੀਂ ਇਹ ਉਸ ਪਾਸੇ ਜਾ ਰਿਹਾ, ਸਾਡੀ ਸਮਝ ਤੋਂ ਬਾਹਰ ਹੈ ਜੀ।
ਤੁਸੀਂ ਕਹਿ ਰਹੇ ਹੋ ਡੀਐਸਪੀ ਦਫ਼ਤਰ ਮੂਹਰੇ ਧਰਨਾ ਵੀ ਦਿੱਤਾ ਗਿਆ, ਪਾਰਟੀ ਵੀ ਆਈ, ਹੋਰ ਵੀ ਜਿਹੜੇ ਤੁਹਾਡੇ ਨਜ਼ਦੀਕੀ ਆ ਸਾਰੇ ਉੱਥੇ ਡੀਐਸਪੀ ਦਫ਼ਤਰ ਪਹੁੰਚੇ ਸੀ। ਡੀਐਸਪੀ ਸਾਹਿਬ ਵੱਲੋਂ ਕੀ ਆਸ਼ਵਾਸਨ ਦਿੱਤਾ?
ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਕਿ ਪਿਛਲੇ 4 ਸਾਲ ਤੋਂ ਡੀਐਸਪੀ ਜਿਹੜੇ ਮੁਕੇਰੀਆਂ ਤੈਨਾਤ ਨੇ, ਜਦੋਂ ਦੀ ਕਾਂਗਰਸ ਸਰਕਾਰ ਆਈ ਹੈ, ਔਰ ਜਿਹੜੇ ਇੱਥੋਂ ਦੇ ਪਹਿਲਾਂ ਸਵਰਗਵਾਸੀ ਰਜਨੀਸ਼ ਕੁਮਾਰ ਬੱਬੀ ਐਮਐਲਏ ਸੀ ਔਰ ਉਹਨਾਂ ਦੀ ਹੁਣ ਵਾਈਫ ਐਮਐਲਏ ਹੈ, ਇਹਨਾਂ ਦੇ ਰਿਸ਼ਤੇਦਾਰ ਹੈਗੇ ਆ ਡੀਐਸਪੀ ਮੁਕੇਰੀਆਂ ਜਿਹੜੇ ਲੱਗੇ ਹੋਏ ਨੇ। ਔਰ ਉਸ ਸਮੇਂ ਤੋਂ ਮੁਕੇਰੀਆਂ ਦੇ ਵਿੱਚ ਸਭ ਤੋਂ ਵੱਧ ਕਾਲਾਬਾਜ਼ਾਰੀ ਹੋਈ ਹੈ, ਸਭ ਤੋਂ ਵੱਧ ਇੱਥੇ ਕਤਲੋਗਾਰਤ ਹੋਈ ਹੈ, ਸਭ ਤੋਂ ਮੈਨੂੰ ਲੱਗਦਾ ਕਿ ਕਤਲ ਵੀ ਹੋਏ ਆ ਦੋ ਤਿੰਨ ਔਰ ਕਈਆਂ ਦੇ ਹਮਲੇ ਹੋਏ ਆ, ਪਰ ਅੱਜ ਤੱਕ ਇੱਕ ਵੀ ਜਿਹੜਾ ਮੁਲਜ਼ਮ ਫੜਿਆ ਨਹੀਂ ਗਿਆ। ਕਾਰਨ ਕੀ ਹੈ? ਇੱਥੋਂ ਸਾਬਤ ਹੁੰਦਾ ਕਿ ਇਹ ਜਿਹੜਾ ਮੁਕੇਰੀਆਂ ਨੂੰ ਜੰਗਲ ਰਾਜ ਬਣਾਤਾ, ਬਿਹਾਰ ਦੀਆਂ ਗੱਲਾਂ ਸੁਣਦੇ ਸੀ, ਉਹ ਮੁਕੇਰੀਆਂ ਵਿੱਚ ਹੋ ਰਹੀਆਂ। ਔਰ ਇਹ ਜਿਹੜੀ ਪ੍ਰਸ਼ਾਸਨ ਦੀ ਮਿਲੀ ਭੁਗਤ ਨਾਲ ਸਾਰੇ ਜਿਹੜੇ ਹੋ ਰਹੇ ਆ, ਕਾਰੋਬਾਰ ਹੋ ਰਹੇ ਆ ਔਰ ਜਿਹੜੇ ਲੋਕਾਂ ਦੇ ਜਿਹੜੇ ਹਮਲੇ ਹੋ ਰਹੇ ਆ, ਇਹ ਬਿਲਕੁਲ ਪ੍ਰਸ਼ਾਸਨ ਨੂੰ ਦੱਸ ਕੇ ਹੋ ਰਹੇ ਆ।
ਜੱਗੀ ਜੀ, ਇਸ ਟਾਈਮ ਅਸੀਂ ਗੱਲ ਕਰੀਏ ਕਿ ਮੰਗ ਅਸੀਂ ਕੀ ਕਰਦੇ ਹਾਂ?
ਅਸੀਂ ਮੰਗ ਕਰਦੇ ਹਾਂ ਕਿ 6 ਮਹੀਨੇ ਹੋ ਗਿਆ ਗੱਲ ਕਿ ਮੇਰੇ ਤੇ ਹਮਲਾ ਹੋਏ ਨੂੰ। 6 ਮਹੀਨੇ ਹੋਣ ਦੇ ਬਾਵਜੂਦ ਅੱਜ ਤੱਕ ਜਿਹੜੀ ਇਹਨਾਂ ਦੀ ਕਾਰਵਾਈ ਹੈ, ਉਹ ਟੱਸ ਦੀ ਮੱਸ ਨਹੀਂ ਹੋਈ। ਆਪਾਂ ਮੰਗ ਕਰਦੇ ਹਾਂ ਕਿ ਪਿਛਲੇ 4 ਸਾਲ ਤੋਂ ਜਿਹੜੇ ਇੱਥੇ ਤੈਨਾਤ ਅਫਸਰ ਹੈਗੇ, ਇਹਨਾਂ ਦੀ ਵਿਭਾਗੀ ਜਾਂਚ ਕਰਾਈ ਜਾਵੇ ਅਤੇ ਇਹਨਾਂ ਨੇ ਪਿਛਲੇ 4 ਸਾਲ 'ਚ ਕਿੰਨੀਆਂ ਕਿੰਨੀਆਂ ਆਪਣੀਆਂ ਪ੍ਰਾਪਰਟੀਆਂ ਬਣਾਈਆਂ, ਉਹਨਾਂ ਦੀ ਵੀ ਜਾਂਚ ਕਰਾਈ ਜਾਵੇ, ਤਾਂ ਜੋ ਲੋਕਾਂ ਨੂੰ ਇਨਸਾਫ ਮਿਲਣ ਦੀ ਆਸ ਜਾਗ ਸਕੇ। ਇਨਸਾਫ ਮਿਲਣਾ ਨਹੀਂ ਲੋਕਾਂ ਨੂੰ ਇਸ ਸਰਕਾਰ ਦੇ ਵਿੱਚ, ਕਾਂਗਰਸ ਸਰਕਾਰ 'ਚ ਲੋਕਾਂ ਨੂੰ ਘੱਟੋ ਘੱਟ ਆਸ ਜਾਗ ਸਕੇ।
ਇਹ ਸਨ ਸੁਲੱਖਣ ਸਿੰਘ ਜੀ ਜੱਗੀ, ਜਿਨ੍ਹਾਂ ਤੇ ਹਮਲਾ ਹੋਇਆ, ਜਿਨ੍ਹਾਂ ਨੇ ਦੱਸਿਆ ਕਿ ਪ੍ਰਸ਼ਾਸਨ ਦੀ ਜਿਹੜੀ ਮਿਲੀ ਭੁਗਤ ਆ, ਇਹਦੇ ਨਾਲ ਹੀ ਸਾਰੇ ਕੰਮ ਜਿਹੜੇ ਆ ਉਹ ਚੱਲ ਰਹੇ ਨੇ ਔਰ ਇਹਨਾਂ ਨੇ ਇਹਦੀ ਉੱਚ ਪੱਧਰੀ ਜਿਹੜੀ ਜਾਂਚ ਆ ਉਹ ਕਰਾਉਣ ਦੀ ਮੰਗ ਕੀਤੀ ਆ। ਕੈਮਰਾਮੈਨ ਰਵਿੰਦਰ ਸਿੰਘ ਖਾਲਸਾ, ਦਿਲਬਾਗ ਸਿੰਘ ਰਾਇਆ।